ABP ਸਾਂਝਾ, ਤੁਹਾਨੂੰ ਰੱਖੇ ਅੱਗੇ।
ਸਾਡੇ ਨਾਲ ਕਾਂਗਰਸ ਦੇ ਸੀਨੀਅਰ ਲੀਡਰ ਅਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ Bhathal ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਘਰ ਵਾਪਸੀ ਦੀ ਗੱਲ ਚੱਲੀ ਸੀ ਆਗਰੇ ਦੇ ਅੰਦਰ, ਹੋਰ ਥਾਵਾਂ ਦੇ ਉੱਤੇ। ਛੇਹਰਟਾ ਦੇ ਅੰਦਰ 30 ਕ੍ਰਿਸਚਨਾਂ ਨੂੰ ਅੱਜ ਆਰਐਸਐਸ ਨੇ ਸਿੱਖ ਬਣਾਇਆ ਗਾ, ਤਾਂ ਤੁਹਾਡਾ ਕੀ ਰਿਐਕਸ਼ਨ?
ਦੇਖੋ, ਇਹ ਜਿਵੇਂ ਕਹਿੰਦੇ ਆ, ਬੜੀਆਂ ਮਾੜੀਆਂ ਰਵਾਇਤਾਂ ਪਾ ਰਹੇ ਨੇ ਬੀਜੇਪੀ ਵਾਲੇ। ਸਾਡਾ ਇਤਿਹਾਸ, ਸਾਡਾ ਸਾਰਾ ਪਿਛਲਾ ਸਮਾਂ ਬੀਤਿਆ ਗੁਜ਼ਰਿਆ, ਸਾਡਾ ਕੁਰਬਾਨੀਆਂ ਗੁਰੂਆਂ ਪੀਰਾਂ ਦੀਆਂ ਸਭ ਦੀਆਂ, ਔਰ ਕਾਂਗਰਸ ਪਾਰਟੀ ਦਾ ਖੁਦ ਦਾ ਸਟੈਂਡ ਸਾਡਾ ਆਪਣਾ ਜਿਹੜਾ ਹੈਗਾ, ਜਾਂ ਹੋਰ ਪਾਰਟੀਆਂ ਵੀ ਅੱਜ ਕਲੇਮ ਕਰਦੀਆਂ ਕਿ ਅਸੀਂ ਵੀ ਇਸ ਤਰ੍ਹਾਂ ਤੇ ਹੈਗੇ ਆ। ਜਬਰੀ ਧਰਮ ਪਰਿਵਰਤਨ ਕਰਾਉਣਾ ਮੈਂ ਸਮਝਦਾ ਇੱਕ ਗੁਨਾਹ ਹੈ, ਇੱਕ ਧੱਕਾ ਹੈ। ਇਹ ਧੱਕਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਂਦਾ। ਬੇਸ਼ੱਕ ਉਹਨੂੰ ਰੰਗਤ ਦੇ ਨਾਂ ਦੇਣ ਕਿ ਉਹ ਵਾਪਸੀ, ਘਰ ਵਾਪਸੀ ਫਲਾਨਾ ਕਹਿੰਦੇ ਆ, ਲੇਕਿਨ ਕੋਈ ਘਰ ਵਾਪਸੀ ਨਹੀਂ।
ਅਕਾਲੀ ਦਲ ਕਹਿੰਦਾ ਅਸੀਂ ਬੀਐਸਐਫ ਖਿਲਾਫ ਧਰਨਾ ਦੇਵਾਂਗੇ, ਹੁਣ ਕਹਿ ਰਹੇ ਆ ਕਿ ਅਸੀਂ ਤਾਂ ਇੱਕ ਇਹੀ ਜਿਹੀ ਮੁਹਿੰਮ ਚਲਾ ਰਹੇ ਹਾਂ, ਜਾਗਰਣ ਮੁਹਿੰਮ ਚਲਾ ਰਹੇ ਹਾਂ, ਜਾਗਰੂਕਤਾ ਦੀ ਮੁਹਿੰਮ ਚਲਾ ਰਹੇ ਹਾਂ, ਧਰਨਾ ਬੀਐਸਐਫ ਖਿਲਾਫ ਜਾਂ ਕੇਂਦਰ ਖਿਲਾਫ ਨਹੀਂ ਹੈ।
ਇਹ ਜਿਹੜੇ ਐਕਸ਼ਨ ਅੱਜ ਕੱਲ੍ਹ ਹੋ ਰਹੇ ਹੈ, ਹੋਰ ਵੀ ਬਹੁਤ ਸਾਰੇ ਚੰਡੀਗੜ੍ਹ ਮੰਗਣਾ ਜਾਂ ਕੁਝ ਕਰਨਾ, ਜਿਹਦੇ ਵਿੱਚ ਹੁਣ ਇਹ ਆ ਗਿਆ ਪੰਜ ਦੇ ਧਰਨੇ ਹੈ, ਇਹ ਸਾਰੇ ਕੁਝ ਤੋਂ ਜ਼ਾਹਰ ਹੁੰਦਾ ਹੈ ਕਿ ਅਕਾਲੀ ਦਲ ਦੀ ਜਿਹੜੀ ਅੰਦਰੂਨੀ ਲੜਾਈ ਹੈ ਉਹ ਬਹੁਤ ਜ਼ਬਰਦਸਤ ਹੈ। ਸਿਰਫ ਉੱਪਰ ਇੱਕ ਮਾੜਾ ਮੋਟਾ ਪਰਦਾ ਭੁਲੇਖੇ ਦਾ ਪਾਇਆ ਹੋਇਆ ਹੈ। ਅੱਜ ਜਿਹੜੇ ਅਕਾਲੀ ਦਲ ਵਾਲੇ ਧਰਨਾ ਦਿੰਦੇ ਕਹਿੰਦੇ, ਇਹਦਾ ਮਤਲਬ ਕਿ ਅਕਾਲੀ ਦਲ ਇੰਨਾ ਮਜਬੂਰ ਹੋ ਗਿਆ, ਇੰਨਾ ਕਮਜ਼ੋਰ ਹੋ ਗਿਆ, ਇੰਨੀ ਇਹਨਾਂ ਦੀ ਗੱਲ ਸੁਣੀ ਨਹੀਂ ਜਾ ਰਹੀ ਕਿ ਇਹ ਵੀ ਸਰਕਾਰ 'ਚ ਨੇ ਸਟੇਟ 'ਚ, ਤੇ ਜਿਹੜੇ ਬਾਰਡਰ ਹੈ, ਬਾਰਡਰ ਵੀ ਸੈਂਟਰ ਦੀ ਸਰਕਾਰ ਦੇ ਆਉਂਦੇ, ਜਿਹਦੇ 'ਚ ਭਾਈਵਾਲ ਨੇ। ਔਰ ਇਹ ਜਿਹੜੀਆਂ ਗੱਲਾਂ ਜੇ ਕੋਈ ਨਹੀਂ ਕਰਵਾ ਸਕਦਾ, ਉਹਨੂੰ ਧਰਨਾ ਦੇਣ ਦੀ ਲੋੜ ਪੈਂਦੀ ਹੈ। ਜੇ ਪੰਜਾਬ 'ਚ ਮੁਲਾਜ਼ਮ ਧਰਨਾ ਦਿੰਦੇ ਤਾਂ ਲਾਠੀ ਚਾਰਜ ਕਰਦੇ ਨੇ। ਅੱਜ ਇਹ ਸੈਂਟਰ ਦੀ ਸਰਕਾਰ ਦੇ ਖਿਲਾਫ ਧਰਨਾ ਦਿੰਦੇ ਆ ਜਾਂ ਬੀਐਸਐਫ ਦਾ ਨਾਂ ਲੈ ਕੇ ਇਨਡਾਇਰੈਕਟਲੀ ਸੈਂਟਰ ਸਰਕਾਰ ਦੇ ਕਰਨਾ ਚਾਹੁੰਦੇ ਆ। ਜੇ ਇਹਨਾਂ ਦੀ ਭਾਈਵਾਲ ਪਾਰਟੀ ਹੈ, ਇਹ ਗੱਲਬਾਤ ਨਾਲ ਕਿਉਂ ਨਹੀਂ ਗੱਲ ਕਰਦੇ? ਔਰ ਜੇ ਧਰਨੇ ਦੇਣ ਦਾ ਸ਼ੌਕ ਹੀ ਹੈਗਾ ਤਾਂ ਅੱਜ ਮੈਂ ਬਾਦਲ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ ਜਾਂ ਇਹਨਾਂ ਦੇ ਅਕਾਲੀ ਦਲ ਨੂੰ ਕਹਿਣਾ ਚਾਹੁੰਦੀ ਹਾਂ, ਇਹ ਧਰਨਾ ਦੇਣ ਮੋਦੀ ਸਾਹਿਬ ਦੀ ਕੋਠੀ ਮੂਹਰੇ ਜਾ ਕੇ।
ਕਾਂਗਰਸ ਅਲਟਰਨੇਟਿਵ ਨਹੀਂ ਬਣ
ਅਸੀਂ ਜਿਹੜਾ ਹੈਗਾ, ਅਸੀਂ ਨਸ਼ਿਆਂ ਦਾ ਮਾਮਲਾ ਸਾਡੇ ਰਾਜੀਵ ਗਾਂਧੀ ਜੀ ਨੇ ਰਾਹੁਲ ਗਾਂਧੀ ਜੀ ਨੇ ਸਭ ਤੋਂ ਪਹਿਲਾਂ ਉਠਾਇਆ ਸੀ, ਜਿਹਦੇ ਤੇ ਇਹਨਾਂ ਨੇ ਮਜ਼ਾਕ ਵੀ ਉਡਾਇਆ ਤੇ ਨਿੰਦਿਆ ਵੀ ਕੀਤੀ। ਅੱਜ ਉਹੀ ਮਾਮਲਾ ਸਾਹਮਣੇ ਆਇਆ, ਅੱਜ ਗਵਰਨਮੈਂਟ ਨੇ ਮੰਨਿਆ ਹੈਗਾ। ਸਾਡੀ ਪਾਰਟੀ ਸਟੇਟ ਦੀ ਨੇ ਇਹਦੇ ਤੇ ਬਾਕਾਇਦਾ ਅਸੀਂ ਧਰਨੇ ਰੱਖੇ, ਇੱਥੇ ਸਾਰਾ ਕੁਝ ਹੁੰਦਾ ਰਿਹਾ। ਅਸੀਂ ਸਾਡਾ ਸਟੈਂਡ, ਅਸੀਂ ਕੋਰਟਾਂ ਵਿੱਚ ਵੀ ਗਏ ਹਾਂ, ਅੱਜ ਵੀ ਅਸੀਂ ਕਰਾਂਗੇ। ਲੇਕਿਨ ਹਾਂ, ਠੀਕ ਹੈ ਕਿ ਇਸ ਤਰ੍ਹਾਂ ਦੀ ਇੱਕ ਰੂਟੀਨ ਸਪੀਡ ਦੇ ਨਾਲ ਨਹੀਂ, ਸਾਨੂੰ ਬੜੀ ਤਕੜੀ ਸਪੀਡ ਦੇ ਨਾਲ, ਬੜੀ ਮਜ਼ਬੂਤੀ ਦੇ ਨਾਲ ਸਾਰਿਆਂ ਨੂੰ ਆਪਣਾ ਘਰ ਸੰਭਾਲ ਕੇ ਇਕੱਠੇ ਹੋ ਕੇ ਸਾਨੂੰ।
ਕੈਪਟਨ ਅਮਰਿੰਦਰ ਸਿੰਘ ਤਾਂ ਮਜੀਠੀਆ ਦਾ ਰਿਜ਼ਾਈਨ ਵੀ ਨਹੀਂ ਮੰਗ ਰਹੇ।
ਨਹੀਂ, ਮੈਂ ਦੱਸਿਆ ਕਿ ਕੈਪਟਨ ਅਮਰਿੰਦਰ ਸਿੰਘ ਅੱਜ ਉੱਪਰ ਹੈਗੇ ਨੇ, ਵਰਕਿੰਗ ਕਮੇਟੀ ਦੇ ਮੈਂਬਰ ਨੇ ਉਹ ਜਾਂ ਡਿਪਟੀ ਲੀਡਰ ਹੈਗੇ ਨੇ। ਉਹਨਾਂ ਦੀ ਨਿੱਜੀ ਰਾਏ ਕੀ ਹੈਗੀ, ਉਹ ਵੱਖਰੀ ਗੱਲ ਹੈ।
ABP ਸਾਂਝਾ, ਤੁਹਾਨੂੰ ਰੱਖੇ ਅੱਗੇ।